ਨਹੀਂ ਜੀ, ਨਹੀਂ ਨਹੀਂ,
ਅਸੀਂ ਹਰ ਧਰਮ ਦੀ ਇੱਜ਼ਤ ਕਰਦੇ ਹਾਂ, ਪਰ ਤੁਸੀਂ ਨਜਾਇਜ਼ ਕਰੋਗੇ ਫਿਰ ਨਹੀਂ ਹੋਣਾ।
ਨਹੀਂ ਨਹੀਂ।
ਦੇਖੋ ਦੇਖੋ, ਤੁਹਾਨੂੰ ਲੱਗਦਾ ਵੀ ਇੱਥੇ ਗੰਦਗੀ ਨਾਲ ਅੰਦਰ ਗੰਦਗੀ ਜਾ ਰਹੀ ਹੈ, ਤੁਸੀਂ ਆਪਣਾ ਉਧਰ ਗੇਟ ਉੱਧਰ ਯੂਜ਼ ਕਰੋ, ਇੱਧਰ ਖਰਾਬ ਕੁਛ ਹੁੰਦਾ।
ਜੇ ਅਸੀਂ ਭਾਈਚਾਰਾ ਰਹਿ ਰਹੇ, ਭਾਈਚਾਰੇ
ਚਲੋ, ਸਾਰੇ ਧਰਮ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਤੁਹਾਨੂੰ ਲੱਗਦਾ ਕਿ ਗੰਦਗੀ ਕਰਕੇ ਅੰਦਰ ਪ੍ਰੋਬਲਮ ਆਉਂਦੀ, ਕੋਈ ਸੱਪ ਵਗੈਰਾ ਜਾਂਦੇ ਕੁਛ ਵੀ, ਅਸੀਂ ਤੇ ਸਫਾਈ ਰੱਖਾਂਗੇ ਆਪਣੇ ਲੈਵਲ ਤੇ, ਠੀਕ ਹੈ? ਤੁਸੀਂ ਕਿਹਾ ਗੇਟ ਯੂਜ਼ ਨਹੀਂ ਕਰੋਗੇ, ਇੱਥੇ ਕੋਈ ਕਾਰਵਾਈ ਨਹੀਂ ਕਰੋਗੇ। ਦੇਖੋ, ਪਹਿਲਾਂ ਇੱਥੇ ਮੀਟ ਸੁੱਟਦਾ ਸੀ, ਅਸੀਂ ਬੜੀ ਮੁਸ਼ਕਲ ਨਾਲ ਸਾਫ਼ ਕਰਾਇਆ।
ਜੰਗਲਾ ਲਵਾਇਆ ਜੀ।
ਤੁਸੀਂ ਸਾਡੀ ਜਗ੍ਹਾ ਵਿੱਚ ਟੂਟੀਆਂ ਲਾਈਆਂ ਹੋਈਆਂ, ਆਪਣਾ ਕਨੈਕਸ਼ਨ ਕਟਾਓ, ਆਪਣੇ ਪਰਲੇ ਪਾਸੇ ਕਰਾਓ।
ਬਾਰਾਂਦਰੀ ਮਸਜਿਦ ਦੇ ਬਾਹਰ ਇੱਟਾਂ ਸਟਾ ਕੇ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਨੂੰ ਰੋਕਣ ਦੇ ਲਈ ਅੱਜ ਪੁਲਿਸ ਪ੍ਰਸ਼ਾਸਨ ਅਤੇ B D P O ਰਾਜਵਿੰਦਰ ਕੌਰ ਵੱਲੋਂ ਨਜਾਇਜ਼ ਕਬਜ਼ਾ ਰੋਕਣ ਦੇ ਲਈ ਕੀ ਕੀਤੀ ਗਈ ਕਾਰਵਾਈ ਨੂੰ ਲੈ ਕੇ ਕੁਝ ਸਮੇਂ ਲਈ ਮਾਹੌਲ ਬੜਾ ਗਹਿਮਾ ਗਰਮੀ ਵਾਲਾ ਬਣਿਆ ਰਿਹਾ, ਪਰ B D P O ਰਾਜਵਿੰਦਰ ਕੌਰ ਇਸ ਮਾਮਲੇ ਨੂੰ ਸਮੇਟਣ ਦੇ ਵਿੱਚ ਕਾਮਯਾਬ ਹੋ ਗਏ, ਕਿਉਂਕਿ ਇਹ ਜਗ੍ਹਾ ਜਿਹੜੀ ਆ ਬਾਰਾਦਰੀ ਮਸਜਿਦ ਦੇ ਬਾਹਰਲਾ ਪਾਸਾ, ਉਹ ਨਗਰ ਪੰਚਾਇਤ ਦੀ ਦੱਸੀ ਜਾ ਰਹੀ ਹੈ, ਜਿਸ ਕਰਕੇ B D P O ਵੱਲੋਂ ਸਿੱਧੇ ਤੌਰ 'ਤੇ ਦਖਲਅੰਦਾਜ਼ੀ ਕਰਕੇ ਆਪਣੀ ਜਗ੍ਹਾ ਦੇ ਉੱਤੇ ਕੀਤੇ ਜਾ ਰਹੇ ਨਜਾਇਜ਼ ਕਬਜ਼ੇ ਨੂੰ ਰੋਕਿਆ ਗਿਆ ਹੈ ਮੰਗਲਵਾਰ ਤੱਕ। ਮੰਗਲਵਾਰ ਜਿਹੜੀ ਆ ਇਸ ਦੇ ਵਿੱਚ ਜਿਹੜੇ ਆ ਉਹ ਕਾਗਜ਼ ਪੱਤਰ ਦੇਣ ਤੋਂ ਬਾਅਦ 'ਚ ਇਹ ਪੱਕੇ ਤੌਰ 'ਤੇ ਜਿਹੜਾ ਉਹ ਕਾਰਵਾਈ ਮ- ਅਮਲ ਵਿੱਚ ਲਿਆਂਦੀ ਜਾਊਗੀ। ਇਸ ਇਹ ਤੁਸੀਂ ਦੇਖਦੇ ਰਹੇ ਹੋ, ਇੱਟਾਂ ਵੀ ਸਟਾਈਆਂ ਗਈਆਂ ਸੀ ਅਤੇ ਲੇਕਿਨ B D P O ਰਾਜਵਿੰਦਰ ਕੌਰ ਵੱਲੋਂ ਅੱਜ ਇਸ ਮਾਮਲੇ ਨੂੰ ਸਮੇਟਦਿਆਂ ਉਹਨਾਂ ਭ- ਭਾਈਚਾਰੇ ਦੇ ਨਾਲ, ਦੋਨਾਂ ਭਾਈਚਾਰਿਆਂ ਦੇ ਵਿੱਚ ਪੈ ਕੇ ਮਾਮਲੇ ਦਾ ਸ- ਮਾਮਲੇ ਨੂੰ ਸਮੇਟਿਆ ਗਿਆ ਅਤੇ ਜਿਹੜਾ ਬਾਰਾਦਰੀ ਮਸਜਿਦ ਦਾ ਇੱਧਰਲੇ ਪਾਸੇ ਨੂੰ ਕੱਢਿਆ, ਸੜਕ ਵਾਲੇ ਪਾਸੇ ਨੂੰ ਕੱਢਿਆ ਗਿਆ ਨਜਾਇਜ਼ ਦਰਵਾਜ਼ਾ, ਉਸ ਨੂੰ ਗੱਲਬਾਤ ਕਰਨ ਤੋਂ ਬਾਅਦ ਤਾਲਾ ਲਗਾ ਦਿੱਤਾ ਗਿਆ, ਜਿਹੜਾ ਕਿ ਪ੍ਰਸ਼ਾਸਨ ਨੇ ਦੱਸਿਆ ਕਿ ਮੰਗਲਵਾਰ ਇਹਦੇ ਕਾਗਜ਼ ਪੱਤਰ ਵੇਖਣ ਤੋਂ ਬਾਅਦ ਇਸ ਦਰਵਾਜ਼ੇ ਨੂੰ ਖੁਲਵਾਇਆ ਜਾਵੇਗਾ।
ਵਿਕਰਮ ਜੀ, ਵਿਕਰਮ ਜੀ।
ਤਾਂ ਹੀ ਹੁਣੇ ਤਾਂ ਮੈਨੂੰ ਨਾਲੇ ਹੀ।
ਚੁਕਵਾ ਦੋ ਅੰਦਰ। ਆਜੋ ਇੱਧਰ ਆਜੋ, ਆਜੋ। ਉਠਾ ਲਓ ਸਮਾਨ ਸਾਰਾ।
ਨਹੀਂ, ਸਰਕਾਰੀ ਜ਼ਮੀਨ ਤੁਸੀਂ ਕਹਿੰਦੇ ਦੋਨੋਂ ਪਲਾਟ ਇੱਕ ਦਾ ਮਤਲਬ ਇਹ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਆ।
ਇੱਕ ਮਿੰਟ ਭਾਈ ਸਾਹਿਬ, ਉਹ ਕੰਮ ਕਰੋ ਜਿਹੜਾ ਜਾਇਜ਼ ਹੋਵੇ। ਦੇਖੋ, ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ।
ਨਹੀਂ ਜੀ, ਨਹੀਂ।
ਅਸੀਂ ਹਰ ਧਰਮ ਦੀ ਇੱਜ਼ਤ ਕਰਦੇ ਹਾਂ, ਪਰ ਤੁਸੀਂ ਨਜਾਇਜ਼ ਕਰੋਗੇ ਫਿਰ ਨਹੀਂ ਹੋਣਾ।
ਨਹੀਂ ਨਹੀਂ।
ਦੇਖੋ ਦੇਖੋ, ਤੁਹਾਨੂੰ ਲੱਗਦਾ ਵੀ ਇੱਥੇ ਗੰਦਗੀ ਨਾਲ ਅੰਦਰ ਗੰਦਗੀ ਜਾ ਰਹੀ ਹੈ, ਤੁਸੀਂ ਆਪਣਾ ਉਧਰ ਗੇਟ ਉਧਰ ਯੂਜ਼ ਕਰੋ, ਇੱਧਰ ਖਰਾਬ ਕੁਛ ਹੁੰਦਾ।
ਜੇ ਅਸੀਂ ਭਾਈਚਾਰਾ ਰਹਿ ਰਹੇ, ਭਾਈਚਾਰੇ
ਚਲੋ, ਸਾਰੇ ਧਰਮ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਤੁਹਾਨੂੰ ਲੱਗਦਾ ਕਿ ਗੰਦਗੀ ਕਰਕੇ ਅੰਦਰ ਪ੍ਰੋਬਲਮ ਆਉਂਦੀ, ਕੋਈ ਸੱਪ ਵਗੈਰਾ ਜਾਂਦੇ ਕੁਛ ਵੀ, ਅਸੀਂ ਤੇ ਸਫਾਈ ਰੱਖਾਂਗੇ ਆਪਣੇ ਲੈਵਲ ਤੇ, ਠੀਕ ਹੈ? ਤੁਸੀਂ ਕਿਹਾ ਗੇਟ ਯੂਜ਼ ਨਹੀਂ ਕਰੋਗੇ, ਇੱਥੇ ਕੋਈ ਕਾਰਵਾਈ ਨਹੀਂ ਕਰੋਗੇ। ਦੇਖੋ, ਪਹਿਲਾਂ ਇੱਥੇ ਮੀਟ ਸੁੱਟਦਾ ਸੀ, ਅਸੀਂ ਬੜੀ ਮੁਸ਼ਕਲ ਨਾਲ ਸਾਫ਼ ਕਰਾਇਆ।
ਜੰਗਲਾ ਲਵਾਇਆ ਜੀ।
ਤੁਸੀਂ ਸਾਡੀ ਜਗ੍ਹਾ ਵਿੱਚ ਟੂਟੀਆਂ ਲਾਈਆਂ ਹੋਈਆਂ, ਆਪਣਾ ਕਨੈਕਸ਼ਨ ਕਟਾਓ, ਆਪਣੇ ਪਰਲੇ ਪਾਸੇ ਕਰਾਓ, ਠੀਕ ਹੈ ਜੀ? ਤੇ ਮਾਹੌਲ ਖਰਾਬ ਨਾ ਕਰੋ।
ਨਹੀਂ ਸਰ, ਨਹੀਂ, ਮਾਹੌਲ ਖਰਾਬ ਕਰਨਾ
ਠੀਕ ਹੈ? ਤੇ ਬਿਲਕੁਲ ਨਹੀਂ ਕਰਨਾ, ਠੀਕ ਹੈ? ਤੁਹਾਡੀ ਭਾਵਨਾਵਾਂ ਦੀ ਕਦਰ ਕਰਦੇ ਆ ਤੇ ਗੰਦਗੀ ਨਹੀਂ ਹੋਊਗੀ, ਇਹ ਤਾਂ ਸਫਾਈ ਹੋਊਗੀ, ਬਟ ਤੁਸੀਂ ਨਹੀਂ ਕਰਾਉਂਗੇ, ਅਸੀਂ ਕਰਾਉਂਗੇ ਤੇ ਗੇਟ ਯੂਜ਼ ਨਹੀਂ ਹੋਊਗਾ। ਜੇ ਕਰੋਗੇ ਫਿਰ ਸਾਨੂੰ ਮਜਬੂਰਨ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇਗੀ। ਫਿਰ ਅਸੀਂ ਇਹ ਵੀ ਚੈੱਕ ਕਰੂੰਗੇ ਕਿ ਇਹ ਜਗ੍ਹਾ ਕਿਹੜੇ ਕਿਹੜੇ ਖਸਰਾ ਨੰਬਰ ਤੇ ਹੈ। ਜੇ ਉਹ ਸਾਡੀ ਪੰਚਾਇਤ ਦੀ ਨਿਕਲੀ ਫਿਰ ਕਾਰਵਾਈ ਵੀ ਹੋਊਗੀ। ਇਸ ਲਈ ਭਾਵਨਾਵਾਂ ਕਿਸੇ ਲਈ ਭੜਕਾਓ ਨਾ, ਮਾਹੌਲ ਨਾ ਖਰਾਬ ਕਰੋ ਤੇ ਇੱਥੇ ਜੋ ਹੈਗਾ ਇੱਥੇ ਟਿੱਕੇ ਨੂੰ ਇੱਥੇ ਕਬਜ਼ਾ ਨਾ ਕਰੋ।
ਮੈਡਮ, ਇੱਕ ਨੋਟਿਸ ਕੱਢ ਕੇ ਪਲੀਜ਼ ਰਿਕੁਐਸਟ ਆ, ਫਿਰ ਟੂਟੀਆਂ ਦਾ ਵੀ ਜਿਹੜਾ ਲੀਗਲੀ ਇਹ ਬੰਦ ਕਰਵਾਓ।
ਹਾਂਜੀ, ਟੂਟੀਆਂ ਦਾ ਆਪਣਾ ਨੋਟਿਸ ਆਵੇ, ਆਪਣੇ ਬੰਦ
ਇੱਕ ਨੋਟਿਸ ਇਹਨਾਂ ਨੂੰ ਭੇਜੋ, ਆਪਣੇ ਆਪ ਉਹ ਬੰਦ।
नहीं नहीं, बेफिक्र हो, आपने बोल दिया, कोई बात नहीं।
ਤੇ ਇੱਟਾਂ ਤੁਸੀਂ ਚੁਕਾਓ ਨਾ, ਇਹਨਾਂ ਦੀਆਂ ਇੱਟਾਂ ਚੱਕਣੀਆਂ। ਦੇਖੋ, ਇਹ ਅਸੀਂ ਆਪ ਚੁਕਾ ਲੈਂਦੇ ਹਾਂ ਜੇ ਇਹਨਾਂ ਨੇ
ਟੈਂਪੋ ਵਾਲੀ ਆਪੇ ਚਲਾ ਲਈ ਅਸੀਂ ਚੱਕ ਕੇ ਆਪਣਾ ਅੱਡੇ ਲੈ ਰਹੇ ਹਾਂ।
ਉਹ ਵੀ ਹੱਲ ਕਰਦੇ ਆ,
ਹਾਂ।
ਮਾਹੌਲ ਨਾ ਖਰਾਬ ਕਰੋ।
ਮਾਹੌਲ ਖਰਾਬ ਕਰਦੇ
ਪਹਿਲਾਂ ਮਾਹੌਲ ਦੀ ਗੱਲ, ਜੇ ਅਸੀਂ ਭਾਈਚਾਰਾ ਨਿਭਾ ਰਹੇ ਹਾਂ ਨਾ, ਪਹਿਲਾਂ ਇਹਨਾਂ ਨੇ ਕੰਧ ਕੀਤੀ, ਫਿਰ ਮਿੱਟੀ ਸਿੱਟੀ, ਫਿਰ ਟੂਟੀਆਂ ਲਾਈਆਂ, ਹੁਣ ਇਹ ਫਰਸ਼ ਬੰਦ, ਕੱਲ੍ਹ ਨੂੰ ਕਹੋਗੇ ਕਮਰੇ ਪਾਣੇ ਆ। ਹੈਂ? ਅਸੀਂ ਭਾਈਚਾਰਾ ਨਿਭਾਉਂਦੇ ਨਿਭਾਉਂਦੇ ਇੱਥੇ ਤੱਕ ਪਹੁੰਚ ਗਏ ਆ।
ਉਹ ਸਰ ਜੀ, ਤੁਸੀਂ
ਅਸੀਂ ਸ਼ਾਂਤੀ ਨਾਲ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ, ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਮਾਹੌਲ ਖਰਾਬ ਉਹ ਕਰਦੇ, ਅਸੀਂ ਕਰਦੇ?
ਸੰਦਰ ਜੀ, ਤੁਸੀਂ
ਸਾਨੂੰ ਗੱਲ ਉਹਨਾਂ ਨੂੰ ਕਹੋ ਜਾ ਕੇ ਅੰਦਰ ਜਾ ਕੇ, ਉਹਨਾਂ ਨੂੰ ਕਹੋ ਜਾ ਕੇ।
ਸਾਨੂੰ ਕਿਉਂ ਕਹਿੰਦੇ ਆ? ਸਾਨੂੰ ਕਿਉਂ ਕਹਿੰਦੇ ਆ?
ਸਾਡਾ ਵੀਡੀਓ ਕੰਮ ਹੈ।
ਸਰਕਾਰੀ ਸਰਕਾਰੀ ਜ਼ਮੀਨਾਂ।
ਮੈਂ ਤੇ ਬੜੇ ਸਾਈਡ ਦੇ ਲੋ
ਦੋ ਘੰਟੇ ਹੋ ਗਏ ਅਫਸਰਾਂ ਨੂੰ ਕਹਿੰਦੇ ਨੂੰ ਇੱਥੇ ਪਹੁੰਚਿਆ ਚਾਹੀਦਾ, ਆਪਾਂ ਇੰਨੀ ਦੇਰ ਤੱਕ ਚੁੱਕ
ਦਰਵਾਜ਼ਾ। ਮੈਡਮ ਮੈਡਮ ਜੀ, ਰੂਲ ਐਦਾਂ ਦੇ ਬਣਨੇ ਚਾਹੀਦੇ ਕਿ ਸਰਕਾਰਾਂ ਬਦਲ ਜਾਣ, ਅਫਸਰ ਬਦਲ ਜਾਣ, ਪਰ ਜੋ ਇੱਕ ਵਾਰੀ ਸਿੱਟੇ ਤੇ ਕੰਮ ਲਿਖਤ ਵਿੱਚ ਹੋ ਗਿਆ, ਉਹ ਨਾ ਬਦਲਿਆ ਜਾਵੇ।
ਦਰਵਾਜ਼ਾ ਬੰਦ ਕਰਾ ਦਿੰਦੇ ਆ ਜੀ।
ਨਾਲ ਜਗ੍ਹਾ ਤੇ ਕਬਜ਼ਾ ਕਰਨ ਲੱਗੇ।
ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਜਾਵੇ।
ਅਸੀਂ ਆਪਣੇ ਸਹਿਯੋਗ ਨਾਲ ਇੱਥੇ ਇੱਟਾਂ ਸਟਾਣੇ ਆ, ਪਹਿਲਾਂ ਟਰਾਲੀਆਂ ਅਸੀਂ ਸ਼ੁਰੂ ਕਰਾਣੇ ਆ, ਤੁਸੀਂ ਦੁਕਾਨਾਂ ਬਣਾਉਣੀਆਂ ਸ਼ੁਰੂ ਕਰੋ।
ਨਹੀਂ, ਦੁਕਾਨਾਂ
ਡਿਪਾਰਟਮੈਂਟ ਦੀ ਮਰਜ਼ੀ ਹੈ, ਦੁਕਾਨਾਂ ਬਣਾਉਣ
ਦਾ ਸਰਕਾਰ ਨੂੰ ਪ੍ਰਪੋਜ਼ਲ ਆ ਨਾ।
ਸਰਕਾਰੀ ਜੋ ਫੈਸਲਾ ਹੈ, ਮਸਲਾ ਸਾਡਾ ਮਸਲਾ ਵੀ ਇਹ ਬੰਦ ਹੋਵੇ ਪ੍ਰਾਪਰਟੀ ਜਿਹੜੀ ਆ ਪ੍ਰੋਸੀਜਰ ਤਾਂ ਪੂਰੇ ਨਹੀਂ ਹੁੰਦੇ ਨਾ, ਦਸ ਸਾਲ ਤੋਂ ਨਹੀਂ ਹੋ ਰਿਹਾ ਪੂਰੇ।
ਮੈਂ ਸੀਗਾ ਉਸ ਵਕਤ ਗੇਟ ਬੰਦ ਦੀ ਗੱਲ ਹੋਈ ਸੀ। ਉਸ ਵੇਲੇ ਵੀ ਇੱਧਰੋਂ ਬੀਡੀਓ ਸਾਹਿਬ ਵੱਲੋਂ ਇਹੀ ਗੱਲ ਆਈ ਸੀ, ਅਸੀਂ ਦੁਕਾਨਾਂ ਬਣਾ ਦੇਣੀ, ਆਪਣੇ ਆਪ ਹੋ ਜਾਣਾ, ਲੇਕਿਨ ਹੋਇਆ ਨਹੀਂ। ਸਾਨੂੰ ਦੁਕਾਨਾਂ ਨਾਲ ਕੋਈ ਮਤਲਬ ਨਹੀਂ, ਸਾਨੂੰ ਮਕਸਦ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਚਲੋ, ਕਹਿਣ ਦਾ ਮਤਲਬ ਪੋਜ਼ਿਟਿਵ ਹੈ, ਜੇ ਬਣ ਜਵੇ ਕੰਮ ਝਗੜਾ ਅੱਗੇ ਵਾਸਤੇ ਖਤਮ ਹੋ ਜਾਊਗਾ, ਅੱਗੇ ਝਗੜਾ
ਨਹੀਂ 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 ਬਤਰਾ ਜੀ, ਇਹ ਨਹੀਂ, ਦੁਕਾਨਾਂ ਦੀ ਪ੍ਰਪੋਜ਼ਲ ਪਤਾ ਨਹੀਂ ਕਦੋਂ ਆਣੀ ਸਰਕਾਰ ਵੱਲੋਂ।
ਇਹ ਦੁਕਾਨਾਂ
ਹੁਣ ਤਾਂ ਕੰਮ ਕਰਾਓ ਯਾਰ ਤੁਸੀਂ।
ਇਹ ਪੋਚਾ ਆ।
ਹੁਣ ਕਰਾਓ, ਚੁਕਾਓ ਇੱਟਾਂ।
ਮੈਡਮ, ਇੱਟਾਂ ਜਗਾਓ ਜੀ ਪਹਿਲਾਂ ਜੀ।
ਮੈਡਮ, ਨਾਲ ਜਿਹੜੀਆਂ ਇੱਟਾਂ
ਅਸੀਂ ਭਾਈਚਾਰਾ ਨਿਭਾਉਂਦੇ ਰਹਿੰਦੇ ਆ। ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹ ਜਗ੍ਹਾ ਜਿੱਥੇ ਮਾਹੌਲ ਖਰਾਬ ਹੁੰਦਾ ਸ਼ਹਿਰ ਦਾ, ਇੱਥੇ ਅਸੀਂ ਨਹੀਂ ਚਾਹੁੰਦੇ ਦੰਗੇ ਹੋਣ, ਕਿਸੇ ਦੀ ਜਾਨ ਜਾਵੇ।
ਮੈਂ ਤਾਂ- ਨਹੀਂ, ਦੇਖੋ ਜੀ, ਇਹਦੇ ਵਿੱਚ ਇੱਥੇ ਮਿਰਚ ਸਿੱਟਦੇ ਸੀਗੇ, ਮੈਂ ਖੁਦ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਉਹ ਤੁਹਾਡਾ ਧੰਨਵਾਦ ਆ ਜੀ।
ਇਹਨਾਂ ਦੇ ਪਰਚਾ ਜਿਹਨਾਂ ਕੋਈ ਆਈ ਕਬਜ਼ੇ
ਇਹ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ, ਤੁਸੀਂ ਨੇੜੇ ਬੈਠੇ ਆ, ਠੀਕ ਹੈ, ਤੁਸੀਂ ਅਫਸਰ ਦੇ ਨੇੜੇ ਬੈਠੇ ਆ, ਤੁਹਾਨੂੰ ਕੋਈ ਜਾਣਕਾਰੀ ਨਹੀਂ, ਤੁਹਾਡੇ ਕੋਲ ਕੋਈ ਬੰਦਾ ਨਹੀਂ ਜਿਹੜਾ ਆ ਕੇ ਨਿਗਾਹ ਮਾਰੇ ਵੀ ਇਹ ਕੀ ਕਰਦੇ ਨੇ। ਹੌਲੀ ਹੌਲੀ ਕਬਜ਼ਾ ਬਣਦਾ।
ਵਿਭਾਗ ਦਾ ਹੈ, ਫਿਰ ਵੀ ਉਹਦੇ ਵਿੱਚ
ਨਹੀਂ, ਅਸੀਂ ਪਰਸੋਂ
ਤਾਂ ਹੀ ਠੀਕ ਆ, ਬਹੁਤ ਵਧੀਆ ਕੰਮ ਤੁਸੀਂ ਕੀਤਾ ਆ। ਆ ਵੀ ਗੱਲ ਧਿਆਨ ਵੀ ਕਰਨਾ, ਦੇਖੋ ਹੌਲੀ ਹੌਲੀ ਹੌਲੀ।
ਤੁਸੀਂ ਨਾ ਸਾਰੇ ਧਾਰਮਿਕ ਸੰਗਠਨ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੰਦੇ ਆ, ਜਿਹਨੇ ਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ ਇੱਕ ਪੈਰ ਰੱਖਿਆ ਕਰ ਲਿਆ। ਨਹੀਂ, ਹੁਣ ਮਤਲਬ ਆ ਪਹਿਲਾਂ ਤਾਂ ਸਮਾਨ ਚੁਕਾਓ ਜੀ ਇਮੀਡੀਏਟਲੀ।
ਉਹਦੇ ਵਿੱਚ ਉਹਦੀ ਸਾਜ਼ਿਸ਼ ਆ।
ਤੁਸੀਂ ਇਹਨਾਂ ਨੂੰ ਲਿਖ ਕੇ ਦਿੱਤਾ ਹੈ ਸਾਨੂੰ, ਸਾਡਾ ਸਮਾਨ ਲੇਬਰ ਬੁਲਾ ਕੇ ਇਹ ਕੰਮ ਵਧੀ ਜਾਣਾ ਹੈ। ਇੱਥੇ ਦੇਖੋ, ਦੋ ਬੰਦੇ ਖੜੇ ਸੀਗੇ, ਦੋ ਦਾ ਸੌ ਬਣ ਗਿਆ, ਸੌ
ਲੇਬਰ ਵਾਲੇ ਨੇ ਬੁਲਾ ਲਿਆ।
ਧਰਨਾ ਲੱਗ ਜਾਣਾ ਤੇ ਕੋਈ ਫਾਇਦਾ ਨਹੀਂ ਹੋਇਆ।
ਇਹ ਗੱਲ ਸੱਚ ਕਰਨ ਦੋ।
ਜੋ ਵੀ ਹੈਗਾ ਇਹਨੂੰ ਮੌਕੇ ਤੇ ਨਿਪਟਾ ਕੇ ਜਾਓ, ਐ ਨਾ ਵੀ ਕਹਿ ਕੇ ਚੱਲ ਗਏ ਤੇ ਮੁੜ ਕੇ ਫੇਰ
ਮੁੜ ਕੇ ਵੇ ਪੰਗਾ ਪੈ ਜੀ।
देखो, हम तुम लोगों के दोषी नहीं है, अपनी जगह लो, अपना जो मर्जी करो। आपका अपना धर्म है, हमारा अपना धर्म है। आपके धर्म हम सत्कार करते हैं, आप हमारे धर्म का सत्कार करते हैं। हम नहीं चाहते, हमारा छोटा सा शहर है, हम आराम से प्यार से रहें, यहाँ पे एक दूसरे को गलत मलत ना बोले, ठीक है? जो भी अपशब्द ना बोले। आप हमें हमें अपने धर्म से कोई आपत्ति नहीं है, आप जिसको मानते हो वो सबसे श्रेष्ठ धर्म है। पर हमें भी आप ये ना करो भी टच ना करो कि ये उठो जागो, ठीक है?
ਆਪਣੀ ਇੱਟਾਂ ਚੁਕਾਓ।
ਇੱਟਾਂ ਆਪਣੀ ਚੁਕਾਓ ਜੀ, ਨਹੀਂ ਤਾਂ
ਮੈਂ ਦੇਖੋ, ਜਦ ਤੱਕ ਇਹਨਾਂ ਨੂੰ ਮਿਲਦੀਆਂ ਨਹੀਂ ਹੈਗੀਆਂ।
है ना, इतने पिछले चालीस साल से जब से भी है मस्जिद, रास्ता आपका वो अंदर से था, छोटी सी मस्जिद इसका। अब धीरे धीरे आगे बढ़ता जाएगा, बढ़ता जाएगा। किसी को एतराज है क्यों ऐसा काम करना है ना? वही काम करो जिसमें वो बात।